ਆਪਣੇ ਪੰਜਾਬ ਦੇ C M ਹੋਣ ਦੇ ਨਾਤੇ ਇੰਨਾ ਡਰ ਸੀ ਤੇ ਅੱਜ ਮੈਨੂੰ ਇੰਨਾ ਪ੍ਰਾਊਡ ਹੈ ਕਿ ਮੈਂ ਆਪਣੀ ਬੇਟੀ ਕਰਕੇ ਤੁਹਾਡੇ ਸਾਹਮਣੇ ਖੜੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ।
Thank you sir. ਤੇ ਸਰ, ਇੱਕ ਮੇਰੀ ਰਿਕੁਐਸਟ ਹੈ ਐਜ਼ ਏ ਪੇਰੈਂਟਸ ਕਿ ਸਾਡੇ ਬੱਚੇ ਇੰਨਾ ਪੜ੍ਹ ਪੜ੍ਹ ਕੇ ਬਾਹਰ ਚਲੇ ਜਾਂਦੇ ਹੈ।
ਹੂੰ
ਹੁਣ ਇਹਨਾਂ ਨੂੰ ਬੀਟੈਕ ਕਰਨ ਤੋਂ ਬਾਅਦ ਬਾਹਰ ਕੰਪਨੀ 'ਚ ਜਾਣਾ ਪੈਣਾ, ਗੁੜਗਾਉਂ, ਦਿੱਲੀ ਜਾਂ ਫਿਰ ਫੋਰਨ ਜਾਂਦੇ ਹੈ।
ਹੂੰ ਹੂੰ
ਪੰਜਾਬ 'ਚ ਹੀ ਕੁਛ ਐਸਾ ਕੀਤਾ ਜਾਵੇ ਕਿ ਸਾਡੇ ਸਾਡੇ ਬੱਚੇ ਸਾਡੇ ਤੋਂ ਦੂਰ ਨਾ ਹੋਣ, ਬਸ ਇੰਨਾ ਪੜ੍ਹ ਪੜ੍ਹ ਕੇ ਵੀ।
ਨਹੀਂ ਨਹੀਂ, ਅਸੀਂ ਇੰਡਸਟਰੀ ਸਾਰੀ ਜਿਹੜੀ ਹੈ ਨਾ, ਬਹੁਤ ਇੰਡਸਟਰੀ ਹੈ। ਦੇਖੋ, ਪਤਾ ਕੀ ਹੈ, ਮੈਂ ਤੁਹਾਡੀ ਗੱਲ ਸਮਝਦਾ। ਅਹ ਬਹੁਤ ਸਾਰੀ ਇੰਡਸਟਰੀ ਇਹੋ ਜਿਹੀ ਹੈ ਜਿਨ੍ਹਾਂ ਜਿਨ੍ਹਾਂ ਨੂੰ ਅਸੀਂ ਇਹ ਕਹਿੰਦੇ ਹਾਂ ਕਿ ਤੁਸੀਂ ਪੰਜਾਬ ਚੋਂ ਨੌਕਰੀਆਂ ਦੇਣੀਆਂ ਨੇ ਸਾਰੀਆਂ, ਤਾਂ ਉਹ ਕਹਿੰਦੇ ਜੀ ਪੰਜਾਬ ਚੋਂ ਸਾਨੂੰ ਉਹ ਕੁਆਲੀਫਿਕੇਸ਼ਨ ਵਾਲੇ ਬੱਚੇ ਹੀ ਨਹੀਂ ਮਿਲਦੇ, ਸਾਨੂੰ ਬੰਗਲੌਰ ਤੋਂ ਜਾਂ ਪੂਨੇ ਤੋਂ ਜਾਂ ਕਿਤੋਂ ਗੁੜਗਾਉਂ ਤੋਂ ਲਿਆਉਣੇ ਪੈਂਦੇ ਇੱਥੇ।
ਜੀ।
ਤੇ ਅਸੀਂ ਕਿਹਾ ਵੀ ਤੁਸੀਂ ਸਾਨੂੰ ਦੱਸ ਦਿਓ ਇੱਕ ਵਾਰੀ ਕਿ ਕੁਆਲੀਫਿਕੇਸ਼ਨ ਕੀ ਚਾਹੀਦੀ ਹੈ, ਅਸੀਂ ਤੁਹਾਨੂੰ ਇੱਥੇ ਹੀ ਤੁਹਾਨੂੰ ਬੱਚੇ ਦੇਵਾਂਗੇ ਉਸ ਕੁਆਲੀਫਾਈਡ।
ਜੀ ਜੀ।
ਤਾਂ ਉਹਨਾਂ ਨੂੰ ਆਪ ਕੰਪਨੀਆਂ ਨੂੰ ਵੀ ਇਸ ਗੱਲ ਦਾ ਫਾਇਦਾ ਕਿ ਲੋਕਲ ਜਿਹੜੇ ਇੰਜੀਨੀਅਰ ਮਿਲ ਜਾਣ, ਲੋਕਲ ਉਹਨਾਂ ਨੂੰ ਜਿਹੜੇ ਸਪੈਸ਼ਲਿਸਟ ਨੇ ਉਹ ਮਿਲ ਜਾਣ, ਤਾਂ ਉਹਨਾਂ ਦਾ ਖਰਚਾ ਘੱਟ ਜਾਂਦਾ। ਕਿੱਥੇ ਤੁਸੀਂ ਗੁੜਗਾਉਂ ਤੋਂ ਲਿਆ ਕੇ ਉਹ ਬੰਦੇ ਦਾ ਰਹਿਣ ਸਹਿਣ ਸਾਰਾ ਕੁਝ ਖਰਚ ਕੰਪਨੀ ਨੂੰ ਖਰਚਣਾ ਪੈਣਾ। ਸੋ ਪੰਜਾਬ ਦੇ ਵਿੱਚ ਇਕੱਲੀ ਪੜ੍ਹਾਈ ਨਹੀਂ, ਪੜ੍ਹਾਈ ਤੋਂ ਬਾਅਦ ਵੀ ਕੰਮ ਪੰਜਾਬ 'ਚ ਹੀ ਮਿਲ ਜੇ, ਪਰਿਵਾਰਾਂ ਦੇ ਨੇੜੇ ਰਹੋ, ਹਨਾ?
ਜੀ ਸਰ।
ਕਿਉਂਕਿ ਜੇ ਬਾਹਰ ਵੀ ਜਾਂਦੇ ਹੋ ਤਾਂ ਵੀ ਉਹ ਜਾਣ ਸਾਰ ਸਭ ਤੋਂ ਪਹਿਲਾਂ ਇੱਧਰ ਆਉਣ ਦੀ ਟਿਕਟ ਬਾਰੇ ਸੋਚਣ ਲੱਗ ਜਾਂਦੇ, ਦੀਵਾਲੀ ਆ ਗਈ, ਦੁਸਹਿਰਾ ਆ ਗਿਆ, ਲੋਹੜੀ ਆ ਗਈ, ਹਨਾ?
ਬਿਲਕੁਲ। ਜੀ।
ਕਿਉਂਕਿ ਸਰੀਰ ਤਾਂ ਇੱਥੇ ਹੀ ਹੁੰਦਾ ਨਾ, ਠੀਕ ਹੈ ਨਾ?
ਜੀ ਸਰ।
ਸੋ ਮਨ ਤਾਂ ਇੱਥੇ ਹੀ ਹੁੰਦਾ, ਸਰੀਰ ਉੱਥੇ ਚਲੇ ਜਾਂਦਾ। ਸੋ ਇਸ ਕਰਕੇ ਅਸੀਂ ਕੋਸ਼ਿਸ਼ ਇਹੀ ਕਰਾਂਗੇ ਕਿ ਸਾਡੇ ਪੰਜਾਬ ਦੇ ਬੱਚੇ ਜਿਹੜੇ ਉਹ ਪੜ੍ਹ ਕੇ ਪੰਜਾਬ ਨੂੰ ਹੀ ਆਪਣੀਆਂ ਸੇਵਾਵਾਂ ਦੇਣ।
ਜੀ, ਹਾਂਜੀ। ਜੀ।
ਪੰਜਾਬ 'ਚ ਹੀ ਅਸੀਂ ਹੋ ਸਕਦਾ ਸਾਰਿਆਂ ਨੇ ਨੌਕਰੀ ਨਾ ਕਰਨੀ ਹੋਵੇ, ਕਿਸੇ ਨੇ ਕੋਚਿੰਗ ਸੈਂਟਰ ਹੀ ਖੋਲ੍ਹਣਾ ਹੋਵੇ, ਹੋ ਸਕਦਾ ਕਿਸੇ ਨੇ ਆਪਣਾ ਬਿਜ਼ਨਸ ਕਰਨਾ ਹੋਵੇ, ਉਹ ਚਾਲੀ ਪੰਜਾਹ ਸੌ ਬੰਦੇ ਨੂੰ ਉਹ ਕੰਮ ਦੇਊਗਾ।
ਜੀ ਸਰ।
ਸੋ ਅਸੀਂ ਇਸ ਤਰ੍ਹਾਂ ਜੌਬ ਸੀਕਰਸ ਦੀ ਬਜਾਏ ਜੌਬ ਪ੍ਰੋਵਾਈਡਰਸ ਬਣਾਉਣਾ ਚਾਹੁੰਦੇ ਹਾਂ।
ਸਰ, ਪਹਿਲੇ ਇਹਨਾਂ ਨੂੰ ਪੜ੍ਹਨ ਲਈ ਵੀ ਹੁਣ ਪੰਜਾਬ ਤੋਂ ਬਾਹਰ ਜਾਣਾ ਪਏਗਾ, ਦਿੱਲੀ, ਇੱਧਰ ਉੱਧਰ ਹੋਰ। ਸਿਰਫ ਇੱਕ ਐਨ I T Jalandhar ਹੈ ਜਾਂ ਆਈ I T Ropar ਹੈ ਜਿਹੜੀ ਪੰਜਾਬ 'ਚ ਬੈਸਟ ਗਿਣੀਆਂ ਜਾਂਦੀਆਂ।
ਦੋ ਨੇ।
ਪੜ੍ਹਨ ਲਈ ਵੀ ਸਾਰੇ ਬੱਚੇ ਬਾਹਰ ਜਾਣਗੇ, ਉਸ ਤੋਂ ਬਾਅਦ ਜੋਬ ਲਈ ਵੀ ਚਲੇ ਜਾਣਾ ਇਹਨਾਂ ਨੇ ਬਾਹਰ, ਬਸ।
ਨਹੀਂ, ਪਤਾ ਕੀ ਹੈ, ਦੇਖੋ ਜੱਦੀ ਘਰਾਂ 'ਚ ਰਹਿ ਕੇ ਤਰੱਕੀ ਤਾਂ ਨਹੀਂ ਹੁੰਦੀ ਨਾ। ਮੈਂ ਰਹਿਣਾ ਜੱਦੀ ਘਰ 'ਚ ਆ, ਮੇਰੇ ਜੱਦੀ ਘਰ ਥੋੜ੍ਹੀ ਹੈ, ਹੈਨਾ? ਤੇ ਨਾ ਹੀ ਹੌਲੀ ਹੌਲੀ ਪਤਾ ਕੀ, ਇੰਨਾ ਤਾਣਾ ਬਾਣਾ ਉਲਝਿਆ ਹੋਇਆ ਸੀ ਪਚੱਤਰ ਸਾਲ ਦਾ।
ਚਲੋ ਐਟਲੀਸਟ ਪੰਜਾਬ 'ਚ ਤਾਂ ਰਹਿਣ।
ਚਲੋ ਆਪਣੇ ਬੱਚੇ ਪਹਿਲਾਂ ਕਲੀਅਰ ਤਾਂ ਕਰਨ ਲੱਗ ਗਏ ਉਹਨਾਂ ਟੈਸਟਾਂ ਨੂੰ ਜਿਨ੍ਹਾਂ ਬਾਰੇ ਪਤਾ ਹੀ ਨਹੀਂ ਸੀ।
ਬਿਲਕੁਲ ਸਰ।
ਬੱਚੀ ਨੇ ਦੱਸਿਆ ਕਿ ਮੈਨੂੰ ਪਤਾ ਨਹੀਂ ਸੀ ਬਾਰ੍ਹਵੀਂ ਤੱਕ ਵੀ ਜੇਈ ਕੀ ਹੁੰਦੀ ਹੈ।
ਜੀ। ਬਿਲਕੁਲ ਸਰ।
ਇੱਕ ਉਹਨੇ ਕਿਹਾ, ਕਹਿੰਦਾ ਮੈਂ ਜੇਈ ਮੇਨ ਤੱਕ ਹੀ ਰਹਿਣਾ ਸੀ, ਚੱਲ ਛੱਡੋ ਬਾਅਦ 'ਚ ਠੀਕ ਹੋ ਜਾਊਗਾ।
ਜੀ।
ਸੋ ਸਾਨੂੰ ਹੁਣ ਅੱਗੇ ਦੀ ਅੱਗੇ ਪਤਾ ਲੱਗਣ ਲੱਗ ਗਿਆ। ਅੱਜ ਤੁਸੀਂ ਆਏ ਹੋ, ਬ੍ਰੇਨਸਟਾਰਮਿੰਗ ਹੋ ਜਾਊਗੀ, ਆਪਸ 'ਚ ਮਿਲੋਗੇ, ਤੁਹਾਡੇ ਲੰਚ ਦਾ ਪ੍ਰਬੰਧ ਵੀ ਕੀਤਾ ਹੋਇਆ ਹੈ, ਹਨਾ? ਆਪਸ 'ਚ ਮਿਲੋਗੇ ਇੱਕ ਦੂਜੇ ਨਾਲ, ਕੋਈ ਮੁਕਤਸਰ ਸਾਹਿਬ ਤੋਂ ਹੈ, ਕੋਈ ਗੁਰਦਾਸਪੁਰ ਤੋਂ ਹੈ, ਕੋਈ ਅੰਮ੍ਰਿਤਸਰ ਤੋਂ ਹੈ, ਕੋਈ ਮੋਹਾਲੀ ਤੋਂ ਹੈ, ਕੋਈ ਪਟਿਆਲੇ ਤੋਂ ਹੈ।
Thank you sir.
ਸੋ ਨਾਲ ਨਾਲ ਇੱਕ ਦੂਜੇ ਨਾਲ ਤੁਹਾਡੀ ਬ੍ਰੇਨਸਟਾਰਮਿੰਗ ਹੋਊਗੀ। ਤੇ ਅੱਜ ਕੱਲ੍ਹ ਗਰੁੱਪ ਆਫ ਕੰਪਨੀਜ਼ ਦਾ ਜ਼ਮਾਨਾ ਹੈ, ਕੀ ਪਤਾ ਕਿੱਥੋਂ ਕਿੱਧਰ ਨੂੰ ਰਾਹ ਖੁੱਲ ਜਾਂਦੇ ਨੇ। ਸੋ ਇਸ ਕਰਕੇ ਪੰਜਾਬ ਦੇ ਵਿੱਚ ਵੀ ਉੱਚ ਪੱਧਰੀ ਜਿਹੜੀ ਸਿੱਖਿਆ ਹੈ, ਉਹ ਪੰਜਾਬ ਨੂੰ ਵੀ ਅਸੀਂ ਐਜੂਕੇਸ਼ਨ ਦਾ ਹੱਬ ਬਣਾਉਣਾ ਚਾਹੁੰਦੇ ਹਾਂ। ਮੈਡੀਕਲ ਕਾਲਜ ਇੱਥੇ ਆਪਾਂ ਬਣਾ ਰਹੇ ਹਾਂ, ਤਿੰਨ ਮੈਡੀਕਲ ਕਾਲਜ ਦਾ ਤਾਂ ਹੋ ਗਿਆ ਕਨਫਰਮ, ਹੁਸ਼ਿਆਰਪੁਰ, ਕਪੂਰਥਲਾ ਤੇ ਸੰਗਰੂਰ। ਸੋ ਹੁਣ ਆਉਣ ਵਾਲੇ ਦਿਨਾਂ 'ਚ ਯੂਪੀਐਸਸੀ ਸੈਂਟਰ ਬਣਾਵਾਂਗੇ, ਜਿਹੜੇ ਜਿਹੜੇ ਕੰਮ ਵਾਸਤੇ ਦਿੱਲੀ ਜਾਂਦੇ ਨੇ।
ਜੀ।
ਇੱਥੇ ਆਪਾਂ ਅੱਠ ਬਣਾ ਰਹੇ ਹਾਂ ਜੀ, ਮੋਗਾ ਵੀ ਹੈ, ਉਹ 'ਚ ਧੂਰੀ ਵੀ ਹੈ ਮੇਰੇ ਖਿਆਲ। ਉੱਥੇ ਕੀ ਹੈ, ਪ੍ਰੋਪਰ ਲਾਇਬ੍ਰੇਰੀ, ਹੋਸਟਲ, ਉੱਥੇ ਹੀ ਰਹਿਣਾ ਪਊਗਾ। ਯੂਪੀਐਸਸੀ ਕਲੀਅਰ ਕਰਨ ਵਾਲੇ ਵੀ ਆਏ ਨੇ ਅੱਜ, ਤੁਹਾਨੂੰ ਮਿਲਾ ਦਾਂਗੇ ਅਸੀਂ, ਉਹ ਬੈਠੇ ਨੇ, ਉਹਨਾਂ ਨਾਲ ਬਾਅਦ ਚ ਮਿਲਣਾ ਮੈਂ। ਮਤਲਬ ਆਈਏਐਸ ਬਣ ਕੇ, ਡੀਸੀ ਬਣ ਕੇ, ਐਸਐਸਪੀ ਬਣ ਕੇ ਨਿਕਲਣਗੇ ਤੇ ਕੋਈ ਉਹਦਾ ਖਰਚਾ ਨਹੀਂ, ਕੋਈ ਫ੍ਰੀ ਕੋਚਿੰਗ ਹੋਊਗੀ ਸਾਰਿਆਂ ਵਾਸਤੇ। ਤੇ ਯੂਪੀਐਸਸੀ ਅੱਠ ਸੈਂਟਰ ਯੂਪੀਐਸਸੀ ਦੇ ਅਸੀਂ ਪੰਜਾਬ 'ਚ ਬਣਾਵਾਂਗੇ। ਤੇ ਤੁਸੀਂ ਆਈਏਐਸ ਕਰੋ, ਤੁਸੀਂ ਆਈਪੀਐਸ ਕਰੋ, ਵੱਡੇ ਅਫਸਰ ਬਣੋ, ਬਜਾਏ ਬਜਾਏ ਇਸ ਦੇ ਕਿ ਅਸੀਂ ਕਿਸੇ ਹੋਰ ਵੱਲ ਦੇਖੀਏ, ਅਸੀਂ ਆਪ ਆਪਣੇ ਕੰਮਾਂ ਵੱਲ। ਇੰਨੀ ਵਧੀਆ ਧਰਤੀ, ਇੰਨੀ ਵਧੀਆ ਲੋਕ ਨੇ, ਮਿਹਨਤੀ ਕੌਮ ਹੈ, ਤਾਂ ਆਪਾਂ ਨੂੰ ਕੋਈ ਕੋਈ ਅਚੀਵਮੈਂਟ ਕਰਨ ਤੋਂ ਰੋਕ ਨਹੀਂ ਸਕਦਾ।
Thank you sir.
Good luck.